ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਥੋੜਾ ਜਿਹਾ ਜੈਤੋ ਗਏ ਸੀ ਦਵਾਈ ਲੈਣ। ਪਸ਼ੂਆਂ ਨੂੰ ਪੱਠੇ ਬਾਈ ਪਾਏ ਪਏ ਆ, ਬੋਹੜ ਪਾ ਗਿਆ ਸੀਗਾ। ਤੇ ਆ ਬੱਚੇ ਬੈਠੇ ਆ ਬਾਈ ਘੱਟੋ ਘੱਟ 20 ਨਿੱਕੇ। ਤੇ ਹੁਣ ਆਪਾਂ ਬਾਈ ਮਿੱਤਰੋ ਦਾਣਾ ਪਾਣੀ ਪਾਉਣੇ ਇਹਨਾਂ ਨੂੰ। ਦਾਣਾ ਪਾਣੀ ਪਾ ਕੇ ਤੇ ਉਦੋਂ ਬਾਅਦ ਸਟੈਂਡ ਲੱਭਦਾ ਵੀ ਜੇ ਤਾਂ ਸਟੈਂਡ ਲੱਭ ਗਿਆ ਫਿਰ ਤਾਂ ਤੁਹਾਨੂੰ ਦਾਣਾ ਪਾਣੀ ਵਧੀਆ ਕਲੀਅਰ ਪਾਉਂਦੇ ਦਿਖਾਊਂਗਾ। ਆ ਬੈਠੇ ਬਾਈ ਬੱਚੇ। ਲਓ ਬਾਈ, ਵਾਈਫਾਈ ਸੱਚ ਇੱਕ ਵਾਈਫਾਈ ਦਾ ਡੱਬਾ ਬਦਲ ਗਏ ਆਪਣੇ, ਪਹਿਲਾਂ ਇੱਥੇ ਲੱਗਿਆ ਸੀ, ਹੁਣ ਆਹ ਲਾ ਗਏ ਆਹ। ਠੀਕ ਹੈ ਜੀ, ਇਹਦਾ ਪੁੱਛਦੇ ਆਪਾਂ ਪਾਸਵਰਡ ਬਈ ਉਹੀ ਰੱਖਿਆ ਕਿ ਕੋਈ ਹੋਰ ਹੈ, ਤੇ ਪੁੱਛ ਕੇ ਉਹਨਾਂ ਨੂੰ। ਤੇ ਲਓ ਬਈ ਮਿੱਤਰੋ, ਪਹਿਲੇ ਖੁੱਡੇ ਦਾਣੇ ਦਿੱਤੇ ਆ ਰੱਖ। ਆਹ ਕਬੂਤਰੀ ਬਈ ਜਮਾਂ ਗਲ ਗਈ ਸੀ, ਲੱਤਾਂ ਇਹਦੀਆਂ ਮਾਤਾ ਨਾਲ ਜਮਾਂ ਗਲ ਗਈਆਂ ਸੀਗੀਆਂ। ਹੁਣ ਵੇਖੋ ਦਾਣੇ ਪਾਤੇ ਆ ਬਈ, ਉਦੋਂ ਨੂੰ ਇਹ ਖਾ ਲੈਣਗੇ, ਫਿਰ ਆਪਾਂ ਪਾਣੀ ਰੱਖ ਦਿਆਂਗੇ। ਲਓ ਬਈ ਮਿੱਤਰੋ, ਇਹਨਾਂ ਨੂੰ ਪਾਤੇ ਆ। ਚੁੱਪ ਕਰ ਜਾ। ਲਓ ਜੀ, ਲਓ ਬਈ ਮਿੱਤਰੋ, ਦਾਣਾ ਪਾਣੀ ਪਾਤਾ, ਹੁਣ ਬੱਚੇ ਲਾ ਲਿਆਈਏ। ਠੀਕ ਆ, ਹੁਣ ਲਾਹ ਕੇ ਬੱਚੇ ਬਾਈ ਤੇ ਬੱਚੇ ਲਾਹ ਲਿਆਈਏ ਬਾਈ। ਦਾਣਾ ਪਾਣੀ ਸਾਰਿਆਂ ਨੂੰ ਪਾਤਾ, ਜੇ ਘੱਟ ਹੋਏ ਤਾਂ ਇੱਥੇ ਦੂਰੀ ਵਾਰ ਪਾ ਦਿਆਂਗੇ। ਇਹਨਾਂ ਜੋੜੀਆਂ ਨੂੰ ਵੀ ਪਾਤਾ ਦੋਵਾਂ ਨੂੰ। ਅੱਜ ਬਾਈ ਵਲੌਗ ਇੰਨਾ ਕੁ ਹੈ ਬਈ, ਕਹਿਣ ਦਾ ਭਾਵ ਬਸ ਆ ਕਬੂਤਰਾਂ ਨੂੰ ਦਾਣਾ ਪਾਣੀ ਲਾਉਣਾ ਹੀ ਤੇ ਕਰਨੇ ਤੇ, ਕਿਉਂਕਿ ਬਾਈ ਮੈਂ ਬਾਹਰ ਸੀ, ਬਾਹਰ ਬਾਈ ਵਲੌਗ ਬਣਾਉਣ ਤੋਂ ਸੰਗ ਲੱਗਦੀ ਆ, ਹਨਾ। ਪਸ਼ੂਆਂ ਨੂੰ ਪੱਠੇ ਪੁੱਠੇ ਪਾਏ ਪਏ ਆ। ਹੁਣ ਹੁੰਨੇ ਆ ਤਾਂ ਵਾਲਿਆਂ ਦੇ ਦਾਲੇ, ਇਹਨਾਂ ਨੂੰ ਲਿਆਉਣੇ ਬਾਈ ਲਾਹ ਕੇ। ਲਓ ਬਾਈ ਮਿੱਤਰੋ, ਬਾਈ ਨਹਾ ਧੋ ਲਏ ਆ, ਕਬੂਤਰਾਂ ਨੂੰ ਦਾਣਾ ਪਾਣੀ ਸਾਰਾ ਨਿਬੇੜ ਤਾ, ਪਸ਼ੂਆਂ ਨੂੰ ਪੱਠੇ ਪੁੱਠੇ ਪਾਏ ਪਏ ਆ। ਤੇ ਬਾਈ ਜੀ ਬੁਖਾਰ ਬਹੁਤ ਹੀ ਜ਼ਿਆਦਾ ਆ, ਲੱਤਾਂ ਬਾਹਾਂ ਤੋਂ ਤੁਰੀਦਾ ਨਹੀਂ, ਇੰਨਾ ਬੁਰਾ ਹਾਲ ਆ ਬਈ ਗੱਲਾਂ ਹੀ ਛੱਡ ਦਿਓ। ਤੇ ਬਾਈ ਜ਼ੁਕਾਮ ਬਹੁਤ ਆ, ਰੇਸ਼ਾ ਦਾ ਬਾਹਲੀ ਭੈੜੀ ਕਰੀ ਜਾਂਦਾ। ਪਸ਼ੂ ਬਾਈ ਦਾਣਾ ਦੂਣਾ ਪੱਠੇ ਪਾਏ ਵੇ ਆ, ਬਾਕੀ ਸੈੱਟ ਆ। ਬਾਕੀ ਬਈ ਰੱਬ ਬੱਦਲਵਾਈ ਕੱਢੀ ਖੜਾ। ਤੇ ਆਪਣੇ ਦੋ ਖੁੱਡੇ ਆ ਬਾਈ, ਇੱਕ ਆਹ ਖੁੱਡਾ ਤੇ ਇੱਕ ਆਹ ਖੁੱਡਾ, ਇਹਨਾਂ ਦਾ ਮਸਲਾ ਹੱਲ ਕਰਨਾ ਕੱਲ੍ਹ ਨੂੰ ਕਰਾਂਗੇ, ਰੱਬਾ ਅੱਜ ਸੁੱਖ ਬਖਸ਼ੀਂ। ਤੇ ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਆਂ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰੇ। ਵਲੌਗ ਛੋਟਾ ਹੀ ਹੈ, ਮੇਰਾ ਭਰਾ ਸਪੋਰਟ ਕਰਿਓ ਵੀਰੇ, ਚਿੱਤ ਨਹੀਂ ਸਹੀ ਤੇ ਬੁਰਾ ਹਾਲ ਹੋਇਆ ਪਿਆ। ਚਲੋ ਬਾਈ ਠੀਕ ਆ, ਸਤਿ ਸ਼੍ਰੀ ਅਕਾਲ।